ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਰਾਤ ਦੇ ਵੱਜੇ ਆ 12:30 ਤੇ ਮੀਂਹ ਪੈ ਰਿਹਾ ਪੂਰਾ, ਛਰਾਟਾ ਜ਼ੋਰ ਦੀ ਆਇਆ। ਤੇ ਬਸ ਕਰ ਵਾਹਿਗੁਰੂ, ਤੇਰਾ ਹੀ ਆਸਰਾ ਸਾਰਿਆਂ ਨੂੰ, ਨਾ ਪਾ ਮੀਂਹ ਐਵੇਂ। ਤੇ ਹੁਣ ਕੀ ਹਾਲਾਤ ਆ ਵੀ ਹੁਣ ਜਿਹੜੇ ਮੱਕੀ ਵਾਲੇ ਆ ਉਹ ਵੀ ਖੁਸ਼ ਹੁੰਦੇ ਆ ਵੀ ਚੱਲ ਵਧੀਆ ਹੋਇਆ ਮੀਂਹ ਆ ਗਿਆ, ਤੇ ਕਣਕ ਵਾਲੇ ਹੁੰਦੇ ਆ ਵੀ ਹਾਂ ਹੁਣ ਵੱਢ ਲੈਣ ਦਿੰਦਾ। ਹੁਣ ਅਸੀਂ ਦੋਨੇ ਪਾਸੇ ਹੀ। ਲਓ ਜੀ, ਅੱਜ ਮੰਗਾਈ ਆ ਗੱਡੀ ਆਪਾਂ, ਭੇਜਣਾ ਆਲੂ ਲੁਧਿਆਣੇ ਮੰਡੀ 'ਚ। ਦੇਖਦੇ ਆ ਕੀ ਰੇਟ ਰੂਟ ਵਿਕਦਾ ਆ। ਅੰਦਰ ਆਲੂ ਆਪਾਂ ਰੱਖ ਲਿਆ ਸੀਗਾ 1000 ਕੁ ਬੈਗ, ਤੇ ਐਨ ਪੂਰਾ ਓਕੇ ਦੀ ਰਿਪੋਰਟ ਪਿਆ, ਜਿਵੇਂ ਕੋਲਡ ਸਟੋਰ 'ਚ ਆਲੂ ਪਿਆ ਹੁੰਦਾ ਨਾ, ਉਦਾਂ ਪਿਆ ਵਾ ਆਲੂ ਬਿਲਕੁਲ। ਦੇਖ ਲਓ ਬਾਹਰ ਕਿੰਨੀ ਗਰਮੀ ਆ, ਹਨਾ। ਨਾਲੇ ਬਾਈ ਹਿਮਾਲਣੀ ਆਲੂ ਆ, ਬਹੁਤ ਵੀਰ ਕਹਿ ਦਿੰਦੇ ਵੀ ਰੰਗ ਬਦਲ ਜਾਂਦਾ, ਇਉਂ ਹੋ ਜਾਂਦਾ। ਦੇਖ ਲਓ, ਉਦਾਂ ਦਾ ਉਦਾਂ ਪਿਆ ਰੰਗ, ਠੀਕ ਨੀ? ਕੋਈ ਵੀ ਦਿੱਕਤ ਨਹੀਂ, ਕੋਈ ਆਲੂ ਨਹੀਂ ਖਰਾਬ ਹੋਇਆ, ਕੋਈ ਕੁਛ ਨਹੀਂ। ਆਹ ਪਰਾਲੀ ਦਿੱਤੀ ਪਿਆ, 1000 ਕੁ ਬੋਰੀ ਹੈਗੀ ਆਪਣੇ ਕੋਲ। ਮਜਨੂੰ ਇੱਕ ਵਾਢੀ ਚੁਕਾ ਦੀਂ, ਠੀਕ ਆ? ਇਹ 200 ਤੋਂ ਉੱਪਰ ਆ ਬੋਰੀ, ਇੱਕ ਵਾਢੀ ਚੁਕਾ ਦੇ। ਸਾਰੀਆਂ ਧਾਂਗਾਂ ਦੇ ਮੂਹਰੋਂ ਮੂਹਰੋਂ ਚੱਕ ਲਾ, ਮੈਂ ਤਾਂ ਕਹਿੰਦਾ ਨਾ, ਕਿ ਇੱਕ ਪਾਸਿਓਂ ਚੁਕਾਉਣਾ? 70 ਬੋਰੀ ਦੇਣਾ, 70 ਬੋਰੀ ਚੁਕਾ ਦੇ ਜਿੱਧਰੋਂ ਮਰਜ਼ੀ। ਗਿਣਤੀ ਕਰਕੇ 70 ਬੋਰੀ ਚੁਕਾ ਦੇ ਬਸ। ਲਓ ਵੀ ਵੀਰੇ, ਅੱਜ ਮੁੱਕ ਗਿਆ ਆਪਣਾ ਰੰਗ ਦਾ ਕੰਮ। ਸਾਰੇ ਸੰਸਮਾਨ ਹੋ ਗਏ ਰੰਗ, ਕੋਈ ਵੀ ਨਹੀਂ ਰਹਿ ਗਿਆ ਵੀ ਜਿਹੜਾ ਹੁਣ ਰਹਿੰਦਾ ਹੋਵੇ ਰੰਗ ਕਰਨ ਤੋਂ। ਸਾਰਾ ਆਲ ਟੋਟਲ ਹੋ ਗਿਆ। ਆਪਣੀ ਜਿਹੜੀ 32 ਫੁੱਟੀ ਟਰਾਲੀ ਆ, ਉਹ ਵੀ ਆਪਾਂ ਪੇਂਟ ਕਰਤੀ ਅੱਜ। ਦੇਖ ਲਓ, ਬਣਾ ਤੀ ਨਾ ਪੂਰੀ ਟੌਰੀ। ਅੱਗੇ ਇਹਦੇ ਚਿੱਟਾ ਰੰਗ ਸੀਗਾ, ਇਹਦੇ ਵਿੱਚ ਉਹ ਹੁੰਦੀ ਸੀ ਮਸ਼ੀਨ, ਮਸ਼ੀਨ ਚਾੜ੍ਹਨ ਵਾਲੀ ਆ ਇਹ ਟਰਾਲੀ, ਜਿਹੜੀ ਝੋਨੇ ਨੂੰ ਵਰਤਦੇ ਆ, ਝੋਨੇ ਵਾਲੀ ਮਸ਼ੀਨ ਚਾੜ੍ਹਨ ਵਾਲੀ। ਦੇਖ ਲਓ, ਕਰਤੀ ਰੰਗ ਐਨ ਪੂਰੀ ਲਿਸ਼ ਲਿਸ਼ ਕਰਨ ਲਾਤੀ, ਐਨ ਪੂਰੀ ਸੋਹਣੀ ਬਣ ਗਈ। ਇਹ ਵੀ ਸੋਹਣੀ ਬਣ ਗਈ। ਇੱਧਰ ਇੱਕ ਆਪਣੇ ਕੋਲੇ ਰੇਹੜਾ ਸੀਗਾ, ਟਰੈਕਟਰ ਮਗਰ ਪੈਂਦਾ ਕਰਿਆ ਹੋਇਆ, ਉਹ ਵੀ ਕਰਤਾ ਰੰਗ ਆਪਾਂ। ਇਉਂ ਆ ਨਾ, ਹੁਣ ਜੰਗਾਲ ਜੰਗੂਲ ਨਹੀਂ ਲੱਗੂ, ਸਾਰਾ ਵਧੀਆ ਹੋ ਗਿਆ, ਓਕੇ ਦੀ ਰਿਪੋਰਟ ਹੋ ਗਿਆ। ਸਾਰੀ ਮਸ਼ੀਨਰੀ ਰੰਗ ਹੋ ਗਈ, ਕੱਲੀ ਕੱਲੀ, ਕੋਈ ਵੀ ਨਹੀਂ ਛੱਡੀ।
ਆਹ ਤਵੀਆਂ ਖੋਲ੍ਹ ਕੇ ਰਹਿੰਦੀਆਂ ਸੀ ਰੰਗ ਕਰਨ ਵਾਲੀਆਂ, ਉਹ ਵੀ ਕਰਤੀਆਂ। ਹੋ ਗਿਆ ਹੁਣ ਸਾਰਾ ਸਮਾਨ ਹੋ ਗਿਆ ਰੰਗ ਰੁੰਗ, ਕੋਈ ਨਹੀਂ ਰਹਿੰਦਾ ਹੁਣ ਰੰਗ ਤੋਂ ਬਿਨਾਂ ਆਪਣਾ। ਸਾਰੀ ਮਸ਼ੀਨਰੀ ਕਰਵਾਤੀ ਆਲ ਟੋਟਲ, ਇੱਕ ਵਾਰ ਤਾਂ ਸਾਰਾ ਹੋ ਗਿਆ। ਗੱਲ ਹੋਰ ਕੁਛ ਨਹੀਂ, ਮਸ਼ੀਨਰੀ ਦੀ ਜ਼ਿੰਦਗੀ ਬਣ ਜਾਂਦੀ ਹੈ, ਯਾਨੀ ਕਿ ਲਾਈਫ ਦੁੱਗਣੀ ਹੋ ਜਾਂਦੀ ਹੈ। ਹੁਣ 5-6 ਸਾਲ ਇਹਨਾਂ ਨੂੰ ਕੁਛ ਨਹੀਂ ਕੁਛ ਹੁੰਦਾ, ਹਨਾ। ਤੇ ਅੱਗੇ ਵੀ ਬਹੁਤ ਟਾਈਮ ਦੇ ਕਰਵਾਏ ਹੋਏ ਆ ਰੰਗ ਆਪਾਂ, ਬਹੁਤ ਸਾਲ ਹੋ ਗਏ ਜਦੋਂ ਆਪਾਂ ਰੰਗ ਕਰਿਆ ਸੀਗਾ, ਤੇ ਹੁਣ ਰੰਗ ਕਰਤਾ। ਚਲੋ ਜੀ, ਆਹ ਵਾਲੀ ਸੋਹਣੀ ਲੱਗੀ ਆ ਟਰਾਲੀ ਰੰਗ ਕਰੀ। ਚੱਲਦੀ ਆ ਜੀ ਰਾਣੀ ਸੁੰਦਰਾ ਆਪਣੀ। ਅੱਜ ਵੱਢਦੇ ਆ ਕਣਕ ਤੇ ਇੱਕ ਬ੍ਰੇਕਡਾਊਨ ਹੋ ਗਈ ਸੀ ਥੋੜ੍ਹਾ ਟਾਈਮ ਪਹਿਲਾਂ। ਇਹਦੇ ਵਿੱਚ ਨਾ ਔਗਰ ਦੇ ਵਿੱਚ ਇੱਕ ਅਲਮੋਨੀਅਮ ਦੀ ਪੱਤੀ ਜਿਹੀ ਲੱਗੀ ਆ, ਉਹ ਲੱਗੀ ਆ ਆਪਣੇ ਬੈਰਿੰਗ ਨੂੰ ਕਵਰ ਕਰਦੀ ਆ ਉਹ। ਉਹ ਪੱਤੀ ਜਿਹੀ ਟੁੱਟ ਗਈ ਸੀਗੀ। ਉਹ ਕਲੰਪ ਜਿਹਾ ਹੁੰਦਾ ਇੱਕ, ਉਹ ਬੈਰਿੰਗ ਉਹਦੇ ਵਿੱਚ ਚੱਲਦਾ ਕਲੰਪ ਦੇ, ਉਹ ਅਲਮੋਨੀਅਮ ਦੀ ਆ ਉਹ। ਤੇ ਉਹ ਆਪਣੇ ਕੋਲੇ ਰੱਖੀ ਹੋਈ ਸੀ, ਚਲੋ ਹੈਗੀ ਸੀ ਉਹ, ਉਹ ਟੁੱਟਦੀ ਆ ਇਹਦੇ ਵਿੱਚ। ਉਹ ਜਾਣੀ ਪ੍ਰੋਬਲਮ ਨਹੀਂ ਕਹਿੰਦੇ ਕਿ ਉਹ ਘਸ ਕੇ ਟੁੱਟ ਜਾਂਦੀ ਆ, ਜਾਣੀ ਕਿ ਦੋ ਕੁ ਸੀਜ਼ਨਾਂ ਬਾਅਦ ਇੱਕ ਵਾਰ ਟੁੱਟ ਜਾਂਦੀ ਆ ਉਹ। ਤੇ ਉਹ ਟੁੱਟ ਗਈ ਸੀ ਤੇ ਉਹ ਲਿਆ ਕੇ ਪਾਈ ਆ ਹੁਣ ਆਪਾਂ, ਤੇ ਚੱਲਦੀ ਆ ਹੁਣ। ਤੇ ਅੱਜ ਰਾਤ ਕਾਫੀ ਮੀਂਹ ਪੈ ਗਿਆ ਸੀਗਾ। ਮੀਂਹ ਤੋਂ ਬਾਅਦ ਹੁਣ ਲੱਗੇ ਆ ਆਪਣੀ, ਜਾਣੀ ਕਿ ਰਾਤ ਮੀਂਹ ਪਿਆ, ਮੀਂਹ ਤੋਂ ਬਾਅਦ ਫਿਰ ਪਹਿਲਾਂ ਬਾਹਰ ਚੱਲਦੀਆਂ ਸੀ ਕੰਬਾਈਨਾਂ ਤੇ ਆਪਣੇ ਤਾਂ ਵੱਢਣ ਲੱਗੇ। ਆਪਣੇ ਜਿਹੜੀ ਆਪਾਂ ਕੱਲ੍ਹ ਵੀ ਵੱਢੀ ਸੀ, ਉਹ ਕਾਫੀ ਸੀਗਾ, ਜਾਣੀ ਕਿ ਨਰਮ ਲੱਗਦੀ ਸੀ ਵੀ ਹਾਂ ਨਰਮ, ਤੇ ਪਰ ਵਧੀਆ ਸੀਗਾ। ਤੇ ਬਸ ਵਾਹਿਗੁਰੂ 2-3 ਦਿਨ ਹੋਰ ਦੇ ਦੇਵੇ, ਤਿੰਨ ਤੋਂ ਚਾਰ, ਚਾਰ ਕੁ ਦਿਨ ਹੋਰ ਦੇ ਦੇਵੇ। ਚਾਰ ਕੁ ਦਿਨਾਂ 'ਚ ਮੈਨੂੰ ਲੱਗਦਾ ਤਕਰੀਬਨ ਸਾਰੇ ਏਰੀਆ 'ਚ ਕਣਕਾਂ ਇੱਧਰੋਂ ਨਿਬੜ ਜਾਣੀਆਂ। ਫੇਰ ਕੋਈ ਨਹੀਂ, ਕਰ ਲਵੇ ਜੋ ਚਿੱਤ ਰਾਜੀ ਕਰਨਾ ਵਾ। ਤੇ ਓਨਾ ਟਾਈਮ ਹੈਗਾ ਵਾ ਥੋੜ੍ਹਾ ਜਿਹਾ ਲੱਗਦਾ ਔਖਾ ਵੀ ਹਾਂ ਮੀਂਹ ਮੂੰਹ ਨਾ ਪਵੇ। ਤੇ ਚਲੋ ਆਪਾਂ ਤਾਂ ਬਾਈ ਅੱਗ ਉੱਗ ਜਿਹੜੀ ਬੰਦ ਕਰੀ, ਆਪਾਂ ਤਾਂ ਆਪਦੀ ਮਰਜ਼ੀ ਨਾਲ ਕਰੀ ਹੋਈ ਆ ਹਨਾ, ਵੀ ਆਪਾਂ ਅੱਗ ਲਾਉਂਦੇ ਨਹੀਂ ਹੈਗੇ। ਤੇ ਪਰ ਜਿਹੜੇ ਇਹ ਕਹਿੰਦੇ ਹੁੰਦੇ ਆ ਨਾ ਵੀ ਸਾਡੇ ਰਡਾਰ ਛੱਡੇ ਹੋਏ ਆ, ਸਾਡੀ ਉਹਨੇ ਦੇਖ ਲਈ, ਸੈਟਲਾਈਟ ਨੇ ਦੇਖ ਲਈ, ਇੱਥੇ ਅੱਗ ਲੱਗੀ ਆ ਫਲਾਨਾ, ਉਹੀ ਗੱਲਾਂ ਆਉਂਦੀਆਂ ਨੇ ਕਿ ਹੁਣ ਇਹਨਾਂ ਨੂੰ ਅੱਗਾਂ ਦੀਂਹਦੀਆਂ ਨਹੀਂ ਸਰਕਾਰ ਨੂੰ, ਵੀ ਜਿੱਥੇ ਜਿੱਥੇ ਅੱਗ ਲੱਗੀ ਆ, ਅੱਗ ਲੱਗਦੀ ਆ। ਕੱਲ੍ਹ ਵਿਚਾਰੇ ਕਿੱਥੇ ਕਿੰਨੇ ਜਗ੍ਹਾ ਗੜੇ ਪਏ ਆ ਹਨਾ, ਬਹੁਤ ਜ਼ਿਆਦੇ। ਉਹ ਚੀਜ਼ਾਂ ਦਿਖਦੀਆਂ ਨਹੀਂ ਹੈਗੀਆਂ। ਵੀ ਜੇ ਇਸ ਚੀਜ਼ ਦਾ ਵੀ ਜਵਾਬ ਦੇਣ ਹਨਾ ਕਿ ਉਹ ਚੀਜ਼ਾਂ ਕਿੱਥੇ ਗਈਆਂ, ਵੀ ਉਹ ਚੀਜ਼ਾਂ ਦੀਂਹਦੀਆਂ ਨਹੀਂ ਇਹਨਾਂ ਨੂੰ, ਗੌਰਮੈਂਟ ਨੂੰ ਆਪਣੀ ਨੂੰ, ਕਿ ਐਡਾ ਉਹ ਕਰਦੇ ਆ ਹਨਾ। ਤੇ ਮੁੜ ਕੇ ਫਿਰ ਕਹਿਣਾ ਵੀ ਸਾਨੂੰ ਇੱਦਾਂ। ਹੁਣ ਕੱਲ੍ਹ ਜਿੱਥੇ ਗੜੇ ਪਏ ਆ, ਕਹਿੰਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹਨਾ, ਵੀ ਸਵੇਰੇ ਸਾਝਰੇ। ਯਾਰ ਗੌਰਮੈਂਟ ਚਾਹਵੇ ਤਾਂ ਯਾਰ ਸਭ ਕੁਝ ਕਰ ਸਕਦੀ ਹੈ ਹਨਾ, ਕਿ ਜੇ ਰਾਤ ਨੂੰ ਗੜੇ ਪਏ ਆ, ਸਵੇਰੇ ਉੱਥੇ ਸਾਰੀ ਇਹਨਾਂ ਦੀ ਗੌਰਮੈਂਟ ਵੀ ਬੰਦੇ ਜਾਂਦੇ ਹਨਾ, ਸਰਕਾਰ ਨੇ ਡਿਊਟੀ ਲਾਉਣੀ ਆ, ਜਿਹੜੇ ਮੂਹਰੇ ਉੱਥੇ ਏਰੀਏ ਦੇ ਵਿੱਚ ਉਹ ਖੇਤੀਬਾੜੀ ਵਿਭਾਗ ਦੇ ਬੰਦੇ ਬੈਠੇ ਹੁੰਦੇ ਆ, ਉਹਨਾਂ ਦੀ ਡਿਊਟੀ ਲਾਉਂਦੇ ਵੀ ਭਾਈ ਜਾਓ ਕਰਕੇ ਆਓ ਮੁਆਇਨਾ ਹਨਾ, ਵੀ ਕਿੰਨਾ ਏਰੀਆ ਖਰਾਬ ਹੋਇਆ, ਜਿਹਦੇ ਨੁਕਸਾਨ ਹੋਇਆ। ਹਾਂ, ਸੱਚ 'ਚ ਸੱਚਾ ਬਣਿਆ ਹੋਵੇ ਮੁਆਇਨਾ ਜਿਹੜਾ ਵੀ ਕਰਨਾ ਹਨਾ ਮੁਆਇਨਾ, ਵੀ ਭਾਈ ਦੇਖ ਕੇ ਆਓ, ਜਿਹਦਾ ਖਰਾਬ ਹੋਇਆ ਭਾਈ ਉਹਨੂੰ ਨਾਲ ਦੀ ਨਾਲ 2 ਜਾਂ 4 ਦਿਨਾਂ ਦੇ ਵਿੱਚ ਜਿੰਨੀ ਵੀ ਉਹਦੇ ਹੱਕ ਖਰਚਾ ਆਉਂਦਾ, ਉਨੀ ਪੇਮੈਂਟ ਉਹਨੂੰ ਅਗਲੇ ਨੂੰ ਪਾ ਦੇਣੀ ਚਾਹੀਦੀ ਹੈ ਖਾਤੇ 'ਚ। ਗੌਰਮੈਂਟ ਦਾ ਇਹੀ ਫਾਇਦਾ ਵਾ, ਠੀਕ ਨੀ? ਸਰਕਾਰ ਚਾਹਵੇ ਯਾਰ ਸਭ ਕੁਝ ਕਰ ਸਕਦੀ ਹੈ। ਵੀ ਤੁਸੀਂ ਆਪਦੀਆਂ ਗੌਰਮੈਂਟ ਦੀਆਂ ਪਾਲਿਸੀਆਂ ਜਿਹੜੀਆਂ ਵੀ ਆ ਹੋਰ ਇੰਨੇ ਪੈਸੇ ਤੁਸੀਂ ਖਰਚਦੇ ਹੋ ਬੇਹਿਸਾਬ, ਕਦੀ ਸਰਕਾਰ ਆਪਣੇ ਐਡਾਂ ਤੇ ਜਾਂ ਕਿਤੇ ਵੀ ਹਨਾ, ਵੀ ਤੁਸੀਂ ਇਹ ਚੀਜ਼ਾਂ ਨੂੰ ਕਿਉਂ ਨਹੀਂ ਦੇਖਦੇ ਹਨਾ, ਕਿਉਂ ਨਹੀਂ ਪ੍ਰਮੋਟ ਉਹ ਕਰਦੇ ਹੈਗੇ ਕਿ ਜੇ ਇਹ ਚੀਜ਼ਾਂ ਕਰਨ ਤਾਂ ਤੁਹਾਡੀਆਂ ਸਰਕਾਰਾਂ ਦੁਬਾਰਾ ਆਉਣ ਹਨਾ, ਕਿ ਜੇ ਤੁਸੀਂ ਇਹ ਚੀਜ਼ਾਂ ਕਰੋ। ਪਰ ਤੁਸੀਂ ਇਹ ਚੀਜ਼ਾਂ ਕਰਦੇ ਨਹੀਂ ਹੈਗੇ, ਤਾਂ ਤੁਹਾਡੀਆਂ ਇਹ ਗੱਲਾਂ ਬਹੁਤ ਜ਼ਿਆਦਾ ਗਲਤ ਆ ਹਨਾ, ਕਿ ਇਹ ਚੀਜ਼ਾਂ ਧਿਆਨ ਦੇਣ ਵਾਲੀਆਂ ਨੇ, ਬਟ ਤੁਸੀਂ ਇਹ ਚੀਜ਼ਾਂ ਕਰਦੇ ਨਹੀਂ ਹੈਗੇ। ਤੇ ਤੁਹਾਨੂੰ ਕੋਈ ਨਹੀਂ ਰੋਕ ਸਕਦਾ ਜੇ ਤੁਸੀਂ ਇਹ ਚੀਜ਼ਾਂ ਦੇ ਕਿਸਾਨਾਂ ਦਾ ਸਾਥ ਦੇਵੋ। ਕਿਸਾਨਾਂ ਦਾ ਹੋ ਗਿਆ, ਆਪਣੇ ਵਪਾਰੀਆਂ ਦਾ ਹੋ ਗਿਆ, ਸਾਰਿਆਂ ਦਾ ਯਾਰ, ਜਿੰਨੀ ਵੀ ਪੂਰੇ ਪੰਜਾਬ ਗੌਰਮੈਂਟ, ਪੰਜਾਬ ਦੇ ਵਿੱਚ ਹੈਗੇ ਆ, ਤੁਸੀਂ ਪੰਜਾਬ ਦੀ ਗੌਰਮੈਂਟ ਹੋ, ਪੰਜਾਬ ਦਾ ਸਾਥ ਦੇਣਾ ਤੁਹਾਡਾ ਫਰਜ਼ ਆ ਹਨਾ, ਦੇਣਾ ਚਾਹੀਦਾ। ਪਰ ਤੁਸੀਂ ਦੇ ਨਹੀਂ ਰਹੇ ਹੈਗੇ, ਤਾਂ ਤੁਹਾਨੂੰ ਲੋਕ ਗਾਲਾਂ ਕੱਢ ਰਹੇ ਆ। ਚਲੋ ਠੀਕ ਆ, ਤੁਸੀਂ ਇੱਕ ਕਿਤੇ ਗਲਤੀ ਕਰ ਲਈ, ਗਲਤੀ ਸੁਧਾਰਨ ਦੇ ਮੌਕੇ ਬਹੁਤ ਮਿਲਦੇ ਆ, ਸੁਧਾਰਨੇ ਚਾਹੀਦੇ ਆ, ਠੀਕ ਆ ਨਾ। ਇਹ ਆਪਣੀ ਉਹ ਮੋਟਰ ਆ ਜਿੱਥੇ ਸਾਡੇ ਬਾਪੂ ਹੁਣਾਂ ਨੇ ਤੇ ਅਸੀਂ ਸਾਰੇ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਇਹ ਖੱਤਿਆਂ ਨੇ ਦੇਖਿਆ ਸਾਡਿਆਂ ਨੇ, ਕਿ ਅੱਜ 36 ਸਾਲ, 36-37 ਸਾਲ ਹੋ ਗਏ ਇਹ ਖੱਤਾ ਆਪਣੇ ਕੋਲੇ ਆ ਹਨਾ। ਕਿ ਇਹ ਖੇਤ 'ਚ ਜਦੋਂ ਵੀ ਆਉਣਾ ਹਨਾ, ਕਿ ਮੈਨੂੰ ਪੁਰਾਣੀਆਂ ਯਾਦਾਂ ਹਮੇਸ਼ਾ ਯਾਦ ਆਉਂਦੀਆਂ, ਕਿ ਪੁਰਾਣਾ ਟਾਈਮ ਹਨਾ ਆਪਣਾ, ਜਦੋਂ ਆਫਤ ਤੇ ਆਉਂਦੇ ਹੁੰਦੇ ਸੀ, ਉਦੋਂ ਨਿੱਕੀਆਂ ਛੋਟੀਆਂ ਟਰਾਲੀਆਂ ਹੁੰਦੀਆਂ ਸੀ ਆਪਣੇ ਕੋਲ ਤਾਂ, ਚੱਲ 13 ਫੁੱਟੀ ਹੁੰਦੀ ਸੀਗੀ ਫੇਰ ਵੀ, ਤੇ ਛੋਟੀ ਕੰਬਾਈਨ ਚੱਲਣੀ ਹੈ ਨਾ, ਜਾਂ ਤਾਂ ਪਹਿਲਾਂ ਪਹਿਲਾਂ ਸਵਰਾਜ ਵੱਢਦੀ ਹੁੰਦੀ, ਫੇਰ ਆਪਣੇ ਟਰੈਕਟਰ ਵਾਲੀ ਆਉਂਦੀ ਹੁੰਦੀ ਸੀ ਮਾਨਸਾ ਨਹੀਂ ਬੁਢਲਾਡੇ ਤੋਂ।
ਤੇ ਉਹਨਾਂ ਦੀ ਮਸ਼ੀਨ ਆਉਂਦੀ ਹੁੰਦੀ ਸੀ ਆਪਣੇ ਕੋਲੇ, ਛੋਟੀ ਟਰੈਕਟਰ ਵਾਲੀ, ਹੈ ਨਾ, ਹਰੇਕ ਗੇੜੇ ਦਾਣੇ ਪਾਉਣੇ ਉਹਦੇ ਵਿੱਚੋਂ। ਤੇ ਪਰ ਹਾਂ, ਪਿਆਰ ਜਿਹੜਾ ਹੁੰਦਾ ਸੀ, ਹੁਣ ਪਿਆਰ ਤਾਂ ਚਲੋ ਕੀ ਘਟਣਾ, ਹੈ ਨਾ, ਚਲੋ ਪਿਆਰ ਵੀ ਘਟ ਗਿਆ ਹੋਊ, ਪਰ ਗੱਲ ਇਹ ਹੈ ਨਾ, ਕਿਉਂਕਿ ਬਈ ਸਾਧਨ ਸਾਰਿਆਂ ਕੋਲੇ ਡਬਲ ਡਬਲ ਹੋ ਗਏ ਨਾ ਹੁਣ, ਇਹ ਗੱਲ ਆ। ਅੱਗੇ ਇੱਕ ਘਰੇ ਇੱਕ ਟਰੈਕਟਰ ਹੁੰਦਾ ਸੀ, ਹੁਣ ਇੱਕ ਘਰੇ ਪੰਜ ਪੰਜ ਛੇ ਛੇ ਟਰੈਕਟਰ ਆਮ ਖੜ੍ਹੇ ਆ ਜੱਟਾਂ ਕੋਲੇ, ਹੈ ਨਾ, ਚਾਹੇ ਜਿਹਦੀ ਥੋੜ੍ਹੀ ਖੇਤੀ ਵੀ ਹੈ। ਕਿ ਅੱਗੇ ਇਹੀ ਦੇਖੀ ਜਾਣਾ, ਹੈ ਨਾ, ਬੈਠਿਆਂ ਨੇ, ਬਹੁਤ ਕੁਝ ਸੀਗਾ ਯਾਰ ਅੱਗੇ। ਅੱਗੇ ਵਾਲੀਆਂ ਗੱਲਾਂ ਨਹੀਂ ਮੁੜ ਕੇ ਆਉਂਦੀਆਂ, ਹੈ ਨਾ। ਕਿ ਆਹ ਮੋਟਰ ਆ ਜਿਹੜੀ, ਇਹਨੇ ਇੰਨੀਆਂ ਕੁ ਯਾਦਾਂ ਯਾਨੀ ਕਿ ਸੰਜੋ ਕੇ ਰੱਖੀਆਂ ਹੋਈਆਂ ਨਾ, ਬਹੁਤ ਆ ਬਾਈ। ਤੇ ਯਾਨੀ ਕਿ ਜਵਾਨੀ ਤੋਂ ਲੈ ਕੇ ਅੱਧ ਤੱਕ ਵੀ 36 ਸਾਲ ਹੋ ਗਏ, ਜਦ ਦਾ ਮੇਰਾ ਜਨਮ ਆ, ਜਦ ਦੀ ਇਹ ਮੋਟਰ ਆਪਣੇ ਕੋਲੇ, ਹੈ ਨਾ। ਤੇ ਵੀ ਦੇਖ ਲਓ ਵੀ ਸਾਰੀ ਖੱਤੇ ਤਾਂ ਆਉਂਦੇ ਹੀ ਆ ਜਦ ਤੋਂ, ਹੈ ਨਾ। ਕਿ ਵੀ ਚਲੋ ਆਪਾਂ ਕਹਿ ਦਿੰਦੇ ਆ ਨਾ ਵੀ ਯਾਰ ਪਿਆਰ ਘਟ ਗਿਆ, ਪਿਆਰ ਕੀ ਘਟਣਾ ਯਾਰ, ਹੈ ਨਾ। ਚਲੋ ਪਿਆਰ ਤਾਂ ਆਪਣੇ ਜਿਹੜੇ ਆਪਾਂ ਭੈਣ ਭਰਾ ਵਰਤਦੇ ਆ ਇੱਕ ਦੂਜੇ ਨਾਲ, ਆਂਢੀ ਗੁਆਂਢੀ, ਉਹ ਤਾਂ ਵਰਤਦੇ ਹੀ ਆ। ਬਸ ਗੱਲ ਇੱਥੇ ਹੋ ਗਈ ਕਿ ਜਿਹੜੀ ਆਹ ਚੀਜ਼ ਆ ਵੀ ਸਾਧਨ ਆਪਣੇ ਆਪਣੇ ਸਾਰਿਆਂ ਕੋਲੇ ਹੋ ਗਏ। ਅੱਗੇ ਕਿਸੇ ਵੀਰ ਭਰਾ ਕੋਲੇ ਨਹੀਂ ਸਾਧਨ ਹੁੰਦਾ ਸੀ, ਹੈ ਨਾ, ਉਹਨੂੰ ਲੋੜ ਹੁੰਦੀ ਸੀ, ਉਹਦੇ ਵਢਾ ਵਢੂ ਦੇਣੇ, ਹੈ ਨਾ। ਆਫਤ ਤੇ ਹਮੇਸ਼ਾ ਇੱਕ ਦੂਜੇ ਦੇ ਆਉਂਦੇ ਹੁੰਦੇ ਸੀਗੇ। ਹੁਣ ਸਾਡੇ ਅੰਕਲ ਸੀਗੇ, ਉਹ ਰਘਵੀਰ ਅੰਕਲ ਕਹਿ ਦਿੰਦੇ ਉਹਨਾਂ ਨੂੰ, ਤੇ ਉਹਨਾਂ ਦਾ ਟਰੈਕਟਰ ਆਪਣੇ ਕੋਲੇ ਪੱਕਾ ਰਹਿਣਾ। ਜੇਈ ਅੰਕਲ ਹੁੰਦੇ ਸੀ ਅਵਤਾਰ ਬਿਜਲੀ ਵਾਲੇ, ਉਹਨਾਂ ਦਾ ਪੱਕਾ ਪੱਕਾ ਰਹਿਣਾ, ਹੈ ਨਾ, ਕਿ ਇਹਨਾਂ ਦੇ ਟਰੈਕਟਰ ਹੋਣੇ, ਰੋਟੀਆਂ ਲੈ ਕੇ ਆਉਣੀਆਂ, ਤੇ ਸਵਾਦ ਹੀ ਵੱਖਰਾ ਹੁੰਦਾ ਸੀ, ਹੈ ਨਾ। ਤੇ ਨਿੱਕੇ ਹੁੰਦਿਆਂ ਨੇ ਟਰਾਲੀ ਦੇ ਵਿੱਚ ਬਹਿਣਾ, ਦਾਣਿਆਂ ਦੇ ਵਿੱਚ, ਤੇ ਬਸ ਜ਼ਿੰਦਗੀ ਦੇ ਪਲ, ਹਾਂ, ਖੁਸ਼, ਬਹੁਤ ਵਧੀਆ ਸੀ ਜ਼ਿੰਦਗੀ ਦੇ ਪਲ। ਉਦੋਂ ਇਉਂ ਸੀ ਵੀ ਛੋਟੇ ਸੀਗੇ, ਟੈਨਸ਼ਨਾਂ ਨਹੀਂ ਸੀ। ਹੁਣ ਟੈਨਸ਼ਨਾਂ ਬਹੁਤ ਹੁੰਦੀਆਂ ਦਿਮਾਗ ਤੇ, ਤੇ ਪ੍ਰੈਸ਼ਰ ਵੀ ਬਹੁਤ ਹੁੰਦਾ ਦਿਮਾਗ ਤੇ ਹਰ ਇੱਕ ਚੀਜ਼ ਦਾ, ਹੈ ਨਾ। ਤੇ ਉਦੋਂ ਚਲੋ ਡੈਡੀ ਹੋਣਾਂ ਦੇ ਸਿਰ ਤੇ ਸੀਗਾ, ਡੈਡੀ ਹੋਣਾਂ ਦੇ ਸਿਰ ਤੇ ਤਾਂ ਹੁਣ ਵੀ ਆ, ਤੇ ਪਰ ਹੁਣ ਆਪਣੇ ਸਿਰ ਤੇ ਵੀ ਹੋ ਗਈ, ਇਹ ਚੀਜ਼ਾਂ ਨੇ। ਬਸ ਏਦਾਂ ਚੱਲੀ ਜਾਂਦਾ ਵੀ ਉਹ ਹੈਗਾ ਪ੍ਰੈਸ਼ਰ ਹੁੰਦਾ ਬਹੁਤ ਜ਼ਿਆਦਾ।